ਇੰਡੀਆ ਵਿੱਚ ਲੋਹੜੀ ਤੇ ਅਸੀਂ ਰੋਹ ਦੀ ਖੀਰ ਦਹੀਂ ਪਕੌੜੀਆਂ ਨਾਲ ਖਾਂਦੇ ਹੁੰਦੇ ਸੀ। ਮੇਰੇ ਮਾਸੀ ਜੀ ਦੇ ਖੇਤਾਂ ਵਿੱਚ ਵੇਲਣਾ ਲੱਗਾ ਹੁੰਦਾ ਸੀ ਤੇ ਉਹ ਸਾਨੂੰ ਰੋਹ ਦੀ ਖੀਰ ਬਣਾ ਕੇ ਦੇ ਕੇ ਜਾਂਦੇ ਹੁੰਦੇ ਸੀ। ਇੱਥੇ ਕੈਨੇਡਾ ਵਿੱਚ ਮੇਰੇ ਕੋਲੋਂ ਰੋਹ ਦੀ ਖੀਰ ਤੇ ਨਹੀਂ ਬਣੀ ਤੇ ਮੈਂ ਸੋਚਿਆ ਕਿ ਗੁੜ ਵਾਲੇ ਚੌਲ ਦਹੀਂ ਪਕੌੜੀਆਂ ਨਾਲ ਖਾਂਦੇ ਹਾਂ ਤੇ ਇਹ ਬਹੁਤ ਸਵਾਦ ਬਣੇ। ਤੇ ਗੁੜ ਵਾਲੇ ਚੌਲ ਬਣਾਉਣ ਲਈ ਮੈਂ 1.5 ਕੱਪ ਚੌਲ ਲਏ, ਉਹਨਾਂ ਨੂੰ ਧੋ ਕੇ ਵੱਖਰਾ ਰੱਖ ਦਿੱਤਾ। ਇੱਕ ਪਤੀਲੇ ਦੇ ਵਿੱਚ ਮੈਂ ਚੌਲਾਂ ਤੋਂ ਡਬਲ ਪਾਣੀ ਪਾ ਕੇ, ਚੌਲਾਂ ਜਿੰਨਾ ਗੁੜ ਪਾ ਕੇ ਉਸ ਨੂੰ ਸਟੋਵ ਉੱਤੇ ਰੱਖ ਦਿੱਤਾ। ਦੂਜੇ ਪਤੀਲੇ ਵਿੱਚ ਮੈਂ ਕੜਛੀ ਕੁ ਘਿਓ ਪਾ ਕੇ ਡਰਾਈ ਫਰੂਟ ਭੁੰਨਣਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਬਹੁਤਾ ਨਹੀਂ ਭੁੰਨਣਾ, ਬਸ ਥੋੜ੍ਹਾ ਥੋੜ੍ਹਾ ਹਲਕਾ ਬਰਾਊਨ ਕਰਨ ਤੇ ਬਾਹਰ ਕੱਢੀ ਜਾਣਾ ਹੈ। ਸੋ ਮੈਂ ਸੌਗੀ, ਜੁੱਟ ਤੇ ਕੱਟੇ ਵੱਢੇ ਬਦਾਮ ਥੋੜ੍ਹੇ ਥੋੜ੍ਹੇ ਜਿਹੇ ਬਰਾਊਨ ਕਰਕੇ ਬਾਹਰ ਕੱਢ ਲਏ। ਇਸੇ ਘਿਓ ਦੇ ਵਿੱਚ ਬਾਅਦ ਵਿੱਚ ਮੈਂ 8-10 ਲੌਂਗ ਸੁੱਟ ਦਿੱਤੇ ਤੇ ਨਾਲ 2-3 ਚਮਚ ਸੌਂਫ ਵੀ ਵਿੱਚ ਪਾ ਦਿੱਤੀ। ਸੌਂਫ ਤੇ ਲੌਂਗਾਂ ਨੂੰ ਅੱਧਾ ਕੁ ਮਿੰਟ ਲਵਾ ਕੇ ਮੈਂ ਗੁੜ ਵਾਲਾ ਪਾਣੀ ਪੁਣ ਕੇ ਵਿੱਚ ਪਾ ਦਿੱਤਾ। ਗੁੜ ਵਾਲੇ ਪਾਣੀ ਨੂੰ ਹਮੇਸ਼ਾ ਪੁਣ ਕੇ ਪਾਓ, ਕਿਉਂਕਿ ਗੁੜ ਵਿੱਚ ਕਈ ਵਾਰੀ ਤੀਲੇ ਵਗੈਰਾ ਕੁਛ ਨਾ ਕੁਛ ਵਿੱਚ ਹੁੰਦਾ ਹੈ, ਸੋ ਇਸ ਨੂੰ ਹਮੇਸ਼ਾ ਪੁਣ ਕੇ ਪਾਓ। ਇਹ ਗੁੜ ਵਾਲਾ ਪਾਣੀ ਸਾਡਾ ਖੁਰ ਗਿਆ ਸੀ। ਨਾਲ ਹੀ ਬਾਅਦ ਵਿੱਚ ਮੈਂ ਧੋਤੇ ਹੋਏ ਚੌਲ ਵਿੱਚ ਪਾ ਦਿੱਤੇ ਤੇ ਇਸ ਨੂੰ ਹਿਲਾ ਕੇ, ਢੱਕਣ ਦੇ ਕੇ ਹੁਣ ਬੰਦ ਕਰਕੇ ਘੱਟ ਸੇਕ ਤੇ ਰੱਖ ਦਿੱਤਾ। ਇਹਨਾਂ ਨੂੰ ਬਣਨ ਲੱਗਿਆਂ ਹੁਣ 20-25 ਮਿੰਟ ਲੱਗਣਗੇ। 20 ਕੁ ਮਿੰਟ ਬਾਅਦ ਇੱਕ ਵਾਰੀ ਚੈੱਕ ਕਰ ਲਓ ਤੇ 25 ਕੁ ਮਿੰਟ ਤੱਕ ਤੇ ਇਹ ਜ਼ਰੂਰ ਬਣ ਹੀ ਜਾਣੇ ਚਾਹੀਦੇ ਹਨ। ਤੇ ਹੁਣ ਵੇਖੋ ਤੁਸੀਂ, ਇਹ ਚੌਲ ਕਿੰਨੇ ਸੋਹਣੇ ਬਣ ਗਏ ਹਨ, ਵਿੱਚ ਕੋਈ ਪਾਣੀ ਨਹੀਂ ਰਹਿ ਗਿਆ। ਇਹਨਾਂ ਨੂੰ ਹੁਣ ਅਸੀਂ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਹਿਲਾ ਕੇ ਤੇ ਪਲੇਟ ਵਿੱਚ ਪਾ ਲਵਾਂਗੇ। ਇਹਨਾਂ ਨੂੰ ਪਲੇਟ ਵਿੱਚ ਪਾ ਕੇ ਉੱਪਰ ਜਿਹੜਾ ਡਰਾਈ ਫਰੂਟ ਅਸੀਂ ਥੋੜ੍ਹਾ ਥੋੜ੍ਹਾ ਭੁੰਨਿਆ ਸੀ, ਉੱਪਰ ਉਹ ਵੀ ਪਾ ਦਿਆਂਗੇ ਤੇ ਇਸ ਨੂੰ ਤੁਸੀਂ ਦਹੀਂ ਪਕੌੜੀਆਂ ਨਾਲ ਖਾ ਕੇ ਵੇਖਿਓ। ਮੈਨੂੰ ਦੱਸਿਓ ਕਿ ਕਦੀ ਤੁਸੀਂ ਵੀ ਗੁੜ ਵਾਲੇ ਚੌਲ ਦਹੀਂ ਪਕੌੜੀਆਂ ਨਾਲ ਖਾਧੇ ਨੇ ਜਾਂ ਨਹੀਂ ਖਾਧੇ। ਅਸੀਂ ਮਾਝੇ ਵਿੱਚ ਤੇ ਰੋਹ ਵਾਲੀ ਖੀਰ, ਮਿੱਠੇ ਚੌਲ, ਗੁੜ ਵਾਲੇ ਚੌਲ ਦਹੀਂ ਪਕੌੜੀਆਂ ਨਾਲ ਜ਼ਰੂਰ ਖਾਂਦੇ ਹਾਂ ਤੇ ਇਹ ਬਹੁਤ ਸਵਾਦ ਲੱਗਦੇ ਨੇ। ਮੈਨੂੰ ਦੱਸਿਓ ਹੋਰ ਕੌਣ ਕੌਣ ਹੈ ਜਿਹਨੇ ਇਹ ਚੌਲ ਦਹੀਂ ਪਕੌੜੀਆਂ ਨਾਲ ਕਦੀ ਖਾਧੇ ਹਨ।